ਦੋਸਤੋ, ਅੱਜ ਦੀਆਂ ਤਿੰਨ ਖਬਰਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਖਬਰ ਸੋਨੀਆ ਮਾਨ ਨੂੰ ਲੈ ਕੇ ਆ ਰਹੀ ਆ ਅਤੇ ਦੂਜੀ ਖਬਰ ਜਿਹੜੀ ਆ ਫਿਲਮੀ ਅਦਾਕਾਰ ਸ਼ਾਹਰੁਖ ਖਾਨ ਅਤੇ ਅਜੇ ਦੇਵਗਨ ਦੇ ਘਰ ਪਹੁੰਚਿਆ ਸੰਮਨ, ਅਤੇ ਤੀਜੀ ਖਬਰ ਆ ਗਈ ਜਿਹੜਾ ਪੰਜਾਬੀ ਸਿੰਗਰ ਆ ਗੁਰੂ ਰੰਧਾਵਾ, ਉਹਦੇ ਨਾਲ ਵਾਪਰਿਆ ਹਾਦਸਾ। ਇਹਨਾਂ ਤਿੰਨਾਂ ਖਬਰਾਂ ਬਾਰੇ ਅੱਗੇ ਜਾਣਕਾਰੀ ਦਿੰਨੇ ਆ। ਜਿਹੜੀ ਪਹਿਲੀ ਖਬਰ ਆ, ਜਿਹੜੀ ਸੋਨੀਆ ਮਾਨ ਆ ਫਿਲਮੀ ਅਦਾਕਾਰ, ਪਹਿਲਾਂ ਦੱਸਿਆ ਇਹ ਜਾ ਰਿਹਾ ਕਿ ਪਹਿਲਾਂ ਫਿਲਮੀ ਅਦਾਕਾਰ ਸੀ, ਫਿਲਮੀ ਅਦਾਕਾਰ ਤੋਂ ਇੱਕ ਸਾਈਡ ਰੱਖ ਕੇ ਫਿਰ ਉਹ ਜਿਹੜੇ ਕਿਸਾਨ ਆਗੂਆਂ ਦੇ ਨਾਲ ਜਿਹੜੀ ਉਹ ਸ਼ਾਮਿਲ ਹੋ ਗਈ ਸੀ। ਫਿਰ ਉਸ ਤੋਂ ਬਾਅਦ ਜਿਹੜੀ ਉਹ ਸੋਨੀਆ ਮਾਨ ਆ, ਫਿਰ ਉਸਨੇ ਅਕਾਲੀ ਦਲ ਦੀ ਜਿਹੜੀ ਪਾਰਟੀ ਜਿਹੜੀ ਉਹਨੇ ਜੁਆਇਨ ਕਰ ਲਈ ਸੀ। ਪਰ ਲੋਕਾਂ ਨੇ ਜਦੋਂ ਪਤਾ ਲੱਗਿਆ ਜਿਹੜੀ ਫਿਲਮੀ ਐਕਟਰ ਆ ਸੋਨੀਆ ਮਾਨ ਵੀ ਉਹ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਣਾ ਚਾਹੁੰਦੀ ਆ, ਪਰ ਉਹ ਜਿਹੜੀ ਸੋਨੀਆ ਮਾਨ ਆ ਤੇ ਉਸਨੇ ਜਿਹੜਾ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਣਾ ਨਹੀਂ ਸਹੀ ਸਮਝਿਆ, ਫਿਰ ਉਸਨੇ ਜਿਹੜੀ ਕਾਂਗਰਸ ਦੀ ਜਿਹੜੀ ਪਾਰਟੀ ਆ ਉਹਦੇ ਵਿੱਚ ਸ਼ਾਮਿਲ ਹੋਣਾ ਸਮਝਿਆ। ਪਰ ਹੁਣ ਅੱਜ ਇਹ ਖਬਰ ਆ ਰਹੀ ਹੈ ਜਿਹੜੀ ਸੋਨੀਆ ਮਾਨ ਆ ਫਿਲਮੀ ਅਦਾਕਾਰ ਸੀ, ਅੱਜ ਜਿਹੜਾ ਪਹਿਲਾਂ ਜਿਹੜਾ ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਸੀਗਾ ਅਰਵਿੰਦ ਕੇਜਰੀਵਾਲ, ਅੱਜ ਉਸਨੇ ਉਹ ਸੋਨੀਆ ਮਾਨ ਦੇ ਗਲ ਵਿੱਚ ਜਿਹੜਾ ਆਮ ਆਦਮੀ ਦਾ ਜਿਹੜਾ ਨਿਸ਼ਾਨ ਆ ਝਾੜੂ, ਉਹਦਾ ਪਹਿਲਾਂ ਸਰੋਪਾ ਪਾਇਆ, ਫਿਰ ਉਹਦੇ ਸਿਰ 'ਤੇ ਜਿਹੜੀ ਟੋਪੀ ਦਿੱਤੀ ਆ। ਵੀ ਪੂਰੀ ਗੱਲ ਸਾਹਮਣੇ ਇਹ ਆ ਰਹੀ ਹੈ ਕਿ ਜਿਹੜੀ ਸੋਨੀਆ ਮਾਨ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਈ ਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਆਗੂ ਸੀ ਅਰਵਿੰਦ ਕੇਜਰੀਵਾਲ, ਅੱਜ ਉਸਦੇ ਗਲ ਦੇ ਵਿੱਚ ਸਰੋਪਾ ਪਾ ਰਿਹਾ ਹੈ ਤੇ ਸਿਰ ਤੇ ਜਿਹੜੀ ਟੋਪੀ ਆ ਉਹ ਦੇ ਰਿਹਾ ਹੈ ਕਿ ਇਹ ਜਿਹੜੀ ਸੋਨੀਆ ਮਾਨ ਆ ਫਿਲਮੀ ਅਦਾਕਾਰ, ਉਹ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਈ ਆ। ਪਰ ਦੂਜੇ ਪਾਸੇ ਇਹ ਸੋਚਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਤਿੰਨ ਸਾਲ ਹੋ ਗਿਆ ਆਮ ਆਦਮੀ ਪਾਰਟੀ ਬਣੀ ਨੂੰ, ਪਰ ਉਹਨਾਂ ਨੇ ਹਾਲੇ ਤੱਕ ਉਹ ਕੁਝ ਵੀ ਨਹੀਂ ਕੀਤਾ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਅਸੀਂ ਜਦੋਂ ਸਾਡੀ ਸਰਕਾਰ ਬਣ ਗਈ ਪੰਜਾਬ ਦੇ ਵਿੱਚ ਤਾਂ ਅਸੀਂ ਜਿਹੜਾ ਨਸ਼ਾ ਜਿਹੜਾ ਛੇਤੀ ਖਤਮ ਕਰ ਦੇਵਾਂਗੇ, ਬੇਰੁਜ਼ਗਾਰ ਆ ਜਿਹੜੇ ਉਹਨਾਂ ਨੂੰ ਅਸੀਂ ਨੌਕਰੀਆਂ ਦੇਵਾਂਗੇ, ਕਿਸਾਨਾਂ ਦੀਆਂ ਮੰਗਾਂ ਨੂੰ ਅਸੀਂ ਪੂਰਾ ਕਰਾਂਗੇ। ਪਰ ਤਿੰਨ ਸਾਲ ਹੋ ਗਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਉਹਨਾਂ ਨੇ ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਆ ਉਹ ਹਾਲੇ ਤੱਕ ਨਹੀਂ ਪੂਰੇ ਕੀਤੇ। ਤੁਸ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਉਹਨਾਂ ਨੇ ਜਦੋਂ ਕਿਹਾ ਸੀ ਵੀ ਸਾਡੀ ਸਰਕਾਰ ਬਣ ਗਈ, ਸਰਕਾਰ ਬਣਨ ਤੋਂ ਬਾਅਦ ਹੀ ਅਸੀਂ ਨਾਲ ਦੀ ਨਾਲ ਜਿਹੜਾ ਨਸ਼ਾ ਖਤਮ ਕਰ ਦੇਵਾਂਗੇ। ਪਰ ਅੱਜ ਜੇਕਰ ਆਪਾਂ ਉਸ ਟਾਈਮ ਦੀ ਗੱਲ ਦੇਖੀਏ ਤੇ ਅੱਜ ਦਾ ਸਮਾਂ ਦੇਖੀਏ ਕਿ ਜਿਹੜਾ ਨਸ਼ਾ ਘਟਣ ਦੀ ਬਜਾਏ ਅੱਜ ਕੱਲ੍ਹ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਹੈ। ਤਾਂ ਅੱਜ ਕੱਲ੍ਹ ਜਿਹੜੀਆਂ ਨਸ਼ੇ ਦੇ ਰਿਲੇਟਡ ਬਹੁਤ ਜ਼ਿਆਦਾ ਖਬਰਾਂ ਆ ਰਹੀਆਂ ਨੇ, ਜਿਵੇਂ ਕਿ ਹਰ ਇੱਕ ਪੰਜਾਬ ਦੇ ਇੱਕ ਨਾ ਇੱਕ ਘਰ ਦੇ ਵਿੱਚ ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਮੌਤਾਂ ਹੋ ਰਹੀਆਂ ਨੇ। ਜਿਵੇਂ ਜਿਹੜਾ ਡਰੱਗਸ ਆ, ਲੋਕ ਜਿਹੜੇ ਨੌਜਵਾਨ ਡਰੱਗਸ ਯੂਜ਼ ਕਰਦੇ ਆ, ਉਹਨਾਂ ਦੀਆਂ ਜਿਹੜੀਆਂ ਮੌਤਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਹੀਆਂ, ਨਸ਼ਾ ਬਹੁਤ ਵੱਧ ਰਿਹਾ ਹੈ। ਤਾਂ ਪਰ ਇਹ ਗੱਲ ਜਿਹੜੀ ਸੋਚਣ ਵਾਲੀ ਆ ਵੀ ਉਹਨਾਂ ਨੂੰ ਇੱਦਾਂ ਲੱਗਦਾ ਜੇਕਰ ਸੋਨੀਆ ਮਾਨ ਜਿਹੜਾ ਇੱਕ ਫੇਮਸ ਫਿਲਮੀ ਚਿਹਰਾ, ਵੀ ਲੋਕ ਇਹਨਾਂ ਨੂੰ, ਫਿਲਮੀ ਚਿਹਰੇ ਨੂੰ ਲੈ ਕੇ ਜਿਹੜੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਪਾਉਣਗੇ। ਪਰ ਜਿਹੜੀ ਇਹ ਗੱਲ ਆ, ਇਹ ਸੋਚਣ ਵਾਲੀ ਆ ਵੀ ਪਹਿਲਾਂ ਤਾਂ ਉਹਨਾਂ ਦਾ ਕੁਛ ਹੋਇਆ ਨਹੀਂ, ਹੁਣ ਉਹਨਾਂ ਕੋਲ ਦੋ ਜਿਹੜੇ ਸਾਲ ਰਹਿ ਗਏ ਆ ਵੋਟਾਂ ਦੇ ਲਈ, ਤੇ ਉਹ ਹੁਣ ਇਹ ਪਲੈਨਿੰਗ ਕਰ ਰਹੇ ਆ ਵੀ ਅਸੀਂ ਇੱਦਾਂ ਦਾ ਕਿਹੜਾ ਫੇਮਸ ਜਿਹੜਾ ਚਿਹਰਾ ਲੈ ਕੇ ਆਈਏ, ਲੋਕਾਂ ਨੂੰ ਅਟਰੈਕਟ ਕਰੇ ਵੋਟਾਂ ਪਾਉਣ ਦੇ ਲਈ। ਪਰ ਉਹਨਾਂ ਨੂੰ ਇੱਦਾਂ ਨਹੀਂ ਸਮਝ ਆਉਂਦਾ, ਜੇਕਰ ਆਪਣਾ ਸਿਸਟਮ ਜਿਹੜਾ ਸਹੀ ਨਹੀਂ ਹੈਗਾ ਤੇ ਉਹਦੇ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਜਿਵੇਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਜਦੋਂ ਸਾਡੀ ਪੰਜਾਬ ਦੇ ਵਿੱਚ ਪਾਰਟੀ ਬਣੀ ਆ, ਸਰਕਾਰ ਆ ਗਈ ਆ ਆਮ ਆਦਮੀ ਪਾਰਟੀ ਦੀ, ਤਾਂ ਨਸ਼ਾ ਜਿਹੜਾ ਖਤਮ ਹੋ ਜਾਊਗਾ, ਬੇਰੁਜ਼ਗਾਰ ਜਿਹੜੇ ਲੋਕ ਆ ਉਹਨਾਂ ਨੂੰ ਅਸੀਂ ਨੌਕਰੀਆਂ ਦੇਵਾਂਗੇ। ਪਰ ਉਹਨਾਂ ਨੇ ਹਾਲੇ ਜਿਹੜੇ ਵਾਅਦੇ ਕੀਤੇ ਸੀ ਪੂਰੇ ਨਹੀਂ ਕੀਤੇ। ਤੇ ਦੂਜੀ ਖਬਰ ਜਿਹੜੀ ਆ ਗਈ, ਇਹ ਆ ਰਹੀ ਹੈ ਜਿਹੜੇ ਫਿਲਮੀ ਅਦਾਕਾਰ ਆ ਅਜੇ ਦੇਵਗਨ ਅਤੇ ਸ਼ਾਹਰੁਖ ਖਾਨ, ਕਿੰਨੇ ਫੇਮਸ ਜਿਹੜੇ ਉਹ ਐਕਟਰ ਆ। ਪੈਸਾ ਇੰਨੀ ਬੁਰੀ ਚੀਜ਼ ਆ ਕਿ ਉਹ ਜਿਹੜੇ ਬੰਦੇ ਇਸ ਚੀਜ਼ ਦੇ ਆਦੀ ਹੋ ਜਾਂਦੇ, ਕਹਿੰਦੇ ਹੁੰਦੇ ਲਾਲਚ ਬੁਰੀ ਜਿਹੜੀ ਉਹ ਬਲਾ ਹੁੰਦੀ ਆ, ਵੀ ਉਹਨਾਂ ਕੋਲੇ ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਉਹ ਨਸ਼ੇ ਦੇ ਰਿਲੇਟਡ ਚੀਜ਼ਾਂ ਦੀ ਜਿਹੜੀ ਉਹ ਐਡਵਰਟਾਈਜ਼ਮੈਂਟ ਹੁੰਦੀ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਮਸ਼ਹੂਰੀਆਂ ਦਿੰਦੇ ਆ, ਸਿਗਰਟ ਪੀਣ ਦੀਆਂ ਜਿਹੜੀਆਂ ਮਸ਼ਹੂਰੀਆਂ ਦਿੰਦੇ ਆ ਅਤੇ ਚੈਣੀ ਖੈਣੀ ਜਿਹੜੀ ਵੀ ਹੁੰਦੀ ਆ ਨਸ਼ੇ ਨਸ਼ੇ ਵਾਲੀ ਚੀਜ਼, ਉਹਨਾਂ ਦੀ ਜਿਹੜੀਆਂ ਐਡ ਦਿੰਦੀਆਂ ਨੇ। ਤਾਂ ਉਹਦੇ ਰਿਲੇਟਡ ਇੱਕ ਖਬਰ ਆਈ ਆ ਵੀ ਇੱਕ ਵਿਅਕਤੀ ਨੇ ਅਦਾਲਤ ਦੇ ਵਿੱਚ ਇਹ ਗੱਲ ਕਹੀ ਆ ਵੀ ਜਿਹੜੇ ਫਿਲਮੀ ਐਕਟਰ ਹੁੰਦੇ ਆ ਉਹ ਨਸ਼ੇ ਵਾਲੀਆਂ ਚੀਜ਼ਾਂ ਦੀ ਜਿਹੜੀ ਆ ਮਸ਼ਹੂਰੀ ਕਰਦੇ ਆ, ਕਿ ਉਹ ਜਿਹੜੀ ਗੱਲ ਆ ਉਹ ਸਹੀ ਨਹੀਂ ਆ। ਤੇ ਇਸ ਦੇ ਲਈ ਅੱਜ ਸ਼ਾਹਰੁਖ ਖਾਨ ਅਤੇ ਫਿਲਮੀ ਐਕਟਰ ਜਿਹੜਾ ਅਜੇ ਦੇਵਗਨ ਆ, ਉਹਨਾਂ ਦੇ ਘਰ ਅਦਾਲਤ ਨੇ ਸੰਮਨ ਭੇਜਿਆ ਏ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਸੰਮਨ ਕਿਉਂ ਭੇਜਿਆ, ਕਿਉਂਕਿ ਇੰਨੇ ਫੇਮਸ ਐਕਟਰ ਹੋਣ ਦੀ ਜਗ੍ਹਾ ਵੀ ਜਿਹੜੇ ਉਹਨਾਂ ਦਾ ਹਾਲੇ ਢਿੱਡ ਨਹੀਂ ਭਰਦਾ ਪੈਸਿਆਂ ਦੇ ਪ੍ਰਤੀ, ਵੀ ਉਹਨੂੰ ਜਿਹੜੇ ਆਗੇ ਨਸ਼ੇ ਦੇ ਰਿਲੇਟਡ ਜਿਹੜੀਆਂ ਐਡਸ ਕਰਦੇ ਆ, ਜਿਹਦੇ ਨਾਲ ਉਹ ਪੈਸਾ ਹੋਰ ਕਮਾਉਣਾ ਚਾਹੁੰਦੇ ਆ। ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਜੇਕਰ ਅਸੀਂ ਨਸ਼ੇ ਦੇ ਰਿਲੇਟਡ ਚੀਜ਼ਾਂ ਦੀ ਐਡਵਰਟਾਈਜ਼ਮੈਂਟ ਦਿੰਦੇ ਆ, ਉਹ ਗੱਲ ਜਿਹੜੀ ਸਹੀ ਨਹੀਂ ਆ। ਪਰ ਸੋਚਣ ਵਾਲੀ ਗੱਲ ਹੈ, ਇੱਕ ਪਾਸੇ ਜਿਹੜੀ ਸਰਕਾਰ ਹੈ ਉਹ ਨਸ਼ਾ ਵੀ ਬੰਦ ਕਰਨ ਦੇ ਲਈ ਕਹਿੰਦੇ ਆ ਤੇ ਦੂਜੇ ਪਾਸੇ ਜਿਹੜੇ ਫੇਮਸ ਐਕਟਰ ਆ, ਅਜੇ ਦੇਵਗਨ ਹੋ ਗਿਆ, ਸ਼ਾਹਰੁਖ ਖਾਨ ਹੋ ਗਿਆ, ਟਾਈਗਰ ਸ਼ਰੋਫ ਹੋ ਗਿਆ ਅਤੇ ਸੰਨੀ ਦਿਓਲ ਹੋ ਗਿਆ, ਇਹ ਸਾਰੇ ਚੀਜ਼ਾਂ ਜਿਹੜੀਆਂ ਨਸ਼ੇ ਵਾਲੀਆਂ ਹੁੰਦੀਆਂ ਨੇ, ਉਹ ਇੱਕ ਪਾਸੇ ਉਹਨਾਂ ਦੀਆਂ ਐਡਸ ਦਿੰਦੇ ਆ ਵੀ ਹਾਂ ਲੋਕੀ ਅਟਰੈਕਟ ਹੋ ਕੇ ਸਾਡੀਆਂ ਮਸ਼ਹੂਰੀਆਂ ਤੋਂ ਅਟਰੈਕਟ ਹੋ ਕੇ ਵੀ ਇਹ ਨਸ਼ਾ ਵਰਤਣਗੇ। ਦੂਜੇ ਪਾਸੇ ਸਰਕਾਰ ਕਹਿ ਰਹੀ ਆ ਵੀ ਅਸੀਂ ਜਿਹੜਾ ਨਸ਼ਾ ਖਤਮ ਕਰ ਰਹੇ ਹਾਂ। ਤੇ ਜਿਹੜੀ ਗੱਲ ਹੈ ਇਸ ਬਹੁਤ ਹੀ ਸਮਝਣ ਵਾਲੀ ਹੈ ਤੇ ਸੋਚਣ ਵਾਲੀ ਆ ਵੀ ਸਰਕਾਰ ਕਹਿ ਰਹੀ ਹੈ ਅਸੀਂ ਨਸ਼ਾ ਖਤਮ ਕਰ ਰਹੇ ਹਾਂ, ਦੂਜੇ ਪਾਸੇ ਉਹਨਾਂ ਨੂੰ ਨਸ਼ਾ ਵੇਚਣ ਦੇ ਲਈ ਅਲਾਓ ਕਰ ਰਹੇ ਆ। ਜੇਕਰ ਸਰਕਾਰ ਨਸ਼ਾ ਬੰਦ ਕਰਨਾ ਚਾਹੁੰਦੀ ਵੀ ਹੋਵੇ ਤਾਂ ਜਿਹੜੇ ਉਹ ਫਿ ਫਿਲਮੀ ਐਕਟਰ ਫੇਮਸ ਆ ਉਹਨਾਂ ਨੂੰ ਕਹਿ ਸਕਦੀ ਆ ਵੀ ਜਿਹੜੀ ਆ ਨਸ਼ੇ ਵਾਲੀਆਂ ਚੀਜ਼ਾਂ ਉਹਨਾਂ ਦੀਆਂ ਤੁਸੀਂ ਐਡਵਰਟਾਈਜ਼ਮੈਂਟ ਨਹੀਂ ਦੇਣੀਆਂ ਚਾਹੀਦੀਆਂ। ਪਰ ਤੁਸੀਂ ਆਪਣਾ ਕਮੈਂਟ ਕਰਕੇ ਦੱਸਿਓ ਵੀ ਜਿਹੜੇ ਫਿਲਮੀ ਐਕਟਰ ਆ ਉਹ ਨਸ਼ੇ ਦੇ ਰਿਲੇਟਡ ਜਿਹੜੀ ਐਡਵਰਟਾਈਜ਼ਮੈਂਟ ਦਿੰਦੇ ਆ, ਇਹ ਗੱਲ ਸਹੀ ਹੈ ਕਿ ਨਹੀਂ ਸਹੀ ਆ? ਤੁਸੀਂ ਆਪਣਾ ਕਮੈਂਟ ਸਾਨੂੰ ਜ਼ਰੂਰ ਸ਼ੇਅਰ ਕਰੋ। ਅਤੇ ਤੀਜੀ ਖਬਰ ਇਹ ਆ ਰਹੀ ਆ, ਜਿਹੜਾ ਫਿਲਮੀ ਸੌਰੀ, ਜਿਹੜਾ ਸਿੰਗਰ ਆ ਗੁਰੂ ਰੰਧਾਵਾ, ਉਹ ਇੱਕ ਫਿਲਮ ਦੀ ਸ਼ੂਟਿੰਗ ਕਰ ਰਿਹਾ ਸੀ। ਸ਼ੂਟਿੰਗ ਕਰਨ ਦੇ ਦੌਰਾਨ ਉਸ ਦੇ ਨਾਲ ਜਿਹੜਾ ਹਾਦਸਾ ਵਾਪਰਿਆ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਉਹਨੇ ਇੰਸਟਾਗ੍ਰਾਮ ਤੇ ਆਪਣੀ ਜਿਹੜੀ ਹੈਗੀ ਰੀਲ ਸਾਂਝੀ ਸਾਰਿਆਂ ਜਿਹੜੇ ਲੋਕਾਂ ਦੇ ਨਾਲ ਸਾਂਝੀ ਕੀਤੀ ਆ, ਵੀ ਉਹਦੇ ਇਹ ਬਿਆਨ ਆਇਆ ਕਿ ਉਹ ਇੱਕ ਫਿਲਮ ਦੀ ਜਿਹੜੀ ਐਕਟਿੰਗ ਕਰ ਰਿਹਾ ਸੀ, ਐਕਟਿੰਗ ਕਰਦੇ ਦੌਰਾਨ ਉਸ ਦੇ ਨਾਲ ਇਹ ਹਾਦਸਾ ਵਾਪਰਿਆ। ਵੀ ਉਹਦੀ ਫਿਲਮ ਜਿਹੜੀ ਆ ਰਹੀ ਸੀ ਸ਼ੌਂਕੀ ਜੱਟ ਆ ਰਹੀ ਸੀ, ਜਿਹਦੇ ਵਿੱਚ ਦੱਸਿਆ ਇਹ ਜਾ ਰਿਹਾ ਕਿ ਬੱਬੂ ਮਾਨ ਜਿਹੜਾ ਇਸ ਫਿਲਮ ਦੇ ਵਿੱਚ ਵੀ ਦਿਖਾਇਆ ਜਾਵੇਗਾ। ਪਰ ਹੈਰਾਨੀ ਵਾਲੀ ਇਹ ਗੱਲ ਆ, ਜਿਹੜਾ ਗੁਰੂ ਰੰਧਾਵਾ ਉਸ ਦੇ ਨਾਲ ਜਿਹੜਾ ਹਾਦਸਾ ਵਾਪਰਿਆ, ਉਹ ਹਾਦਸਾ ਹਾਦਸਾ ਜਿਹੜਾ ਉਹ ਕਿਉਂ ਵਾਪਰਿਆ, ਦੱਸਿਆ ਇਹ ਜਾ ਰਿਹਾ ਕਿ ਜਿਹੜਾ ਗੁਰੂ ਰੰਧਾਵਾ ਸਿੰਗਰ ਆ, ਫੇਮਸ ਪੰਜਾਬੀ ਸਿੰਗਰ ਆ, ਉਹਦੇ ਨਾਲ ਜਿਹੜਾ ਇਹ ਵੀ ਜਿਹੜਾ ਹਾਦਸਾ ਵਾਪਰਿਆ, ਵੀ ਉਹ ਕਹਿ ਰਿਹਾ ਕਿ ਮੈਂ ਇੱਕ ਫਿਲਮ ਦੀ ਸ਼ੂਟਿੰਗ ਕਰ ਰਿਹਾ ਸੀ, ਸ਼ੂਟਿੰਗ ਕਰਦੇ ਦੌਰਾਨ ਕੋਈ ਇੱਕ ਅਜਿਹਾ ਐਕਟਿੰਗ ਵਾਲਾ ਅਤੇ ਅਜਿਹਾ ਕੋਈ ਸਟੰਟ ਸੀ, ਜਦੋਂ ਮੈਂ ਉਹ ਕਰਨ ਲੱਗਿਆ ਅਤੇ ਮੇਰੇ ਨਾਲ ਇਹ ਹਾਦਸਾ ਵਾਪਰਿਆ ਅਤੇ ਉਹਨਾਂ ਦੇ ਸਿਰ 'ਤੇ ਜਿਹੜੀ ਗਹਿਰੀ ਸੱਟ ਲੱਗੀ ਆ। ਅਤੇ ਉਹਨਾਂ ਨੇ ਜਿਹੜੀ ਆਪਣੀ ਜੇ ਜਿਹੜੀ ਇਹ ਹੋਸਪਿਟਲ ਵਾਲੀਆਂ ਤਸਵੀਰਾਂ ਆਪਣੇ ਨਾਲ ਸਾਂਝੀਆਂ ਕੀਤੀਆਂ ਨੇ। ਅਤੇ ਤੁਹਾਨੂੰ ਇੱਕ ਵਾਰੀ ਫਿਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ, ਪੰਜਾਬੀ ਫੇਮਸ ਸਿੰਗਰ ਜਿਹੜਾ ਗੁਰੂ ਰੰਧਾਵਾ, ਉਹਦੇ ਨਾਲ ਹਾਦਸਾ ਵਾਪਰਿਆ ਏ। ਹਾਦਸਾ ਕਿਉਂ ਵਾਪਰਿਆ, ਤੁਹਾਨੂੰ ਦੱਸ ਦਈਏ ਕਿ ਉਹਦੀ ਜਿਹੜੀ ਇੱਕ ਫਿਲਮ ਆਉਣ ਵਾਲੀ ਆ ਸ਼ੌਂਕੀ ਜੱਟ, ਸ਼ੌਂਕੀ ਜੱਟ ਦੇ ਵਿੱਚ ਉਸ ਨੂੰ ਐਕਟਿੰਗ ਕਰਨ ਦੇ ਲਈ ਕਿਹਾ ਸੀ ਅਤੇ ਜਦੋਂ ਉਹਨੇ ਐਕਟਿੰਗ ਕੀਤੀ ਤਾਂ ਉਹਦਾ ਜਿਹੜੀ ਸਿਰ 'ਤੇ ਸੱਟ ਵੱਜ ਗਈ ਹੈ ਅਤੇ ਤੁਰੰਤ ਹੀ ਉਸ ਨੂੰ ਹੋਸਪਿਟਲ ਦੇ ਵਿੱਚ ਪਹੁੰਚਾਇਆ ਗਿਆ। ਹੋਸਪਿਟਲ ਦੇ ਵਿੱਚ ਜਦੋਂ ਪਹੁੰਚਾਇਆ ਗਿਆ ਤਾਂ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੇ ਸਿਰ 'ਤੇ ਬਹੁਤ ਜ਼ਿਆਦਾ ਗਹਿਰੀ ਸੱਟ ਲੱਗੀ ਆ। ਤਾਂ ਉਸ ਟਾਈਮ ਜਿਹੜੀ ਗੁਰੂ ਰੰਧਾਵਾ ਨੇ ਆਪਣੀ ਜਿਹੜੀਆਂ ਹੋਸਪਿਟਲ ਵਾਲੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਦੁਬਾਰਾ ਤਾਂ ਤੁਹਾਨੂੰ ਫੇਰ ਦੱਸ ਦਈਏ, ਜਿਹੜਾ ਪੰਜਾਬੀ ਸਿੰਗਰ ਆ ਗੁਰੂ ਰੰਧਾਵਾ, ਉਹਦੇ ਨਾਲ ਜਿਹੜਾ ਹਾਦਸਾ ਵਾਪਰਿਆ ਹੈ, ਜਿਹੜਾ ਇਹ ਹਾਦਸਾ ਵਾਪਰਿਆ ਹੈ, ਦੱਸਿਆ ਇਹ ਜਾ ਰਿਹਾ ਕਿ ਇੱਕ ਜਿਹੜੀ ਫਿਲਮ ਦੀ ਸ਼ੂਟਿੰਗ ਆ, ਫਿਲਮ ਦਾ ਨਾਮ ਦੱਸਿਆ ਇਹ ਜਾ ਰਿਹਾ ਸ਼ੌਂਕੀ ਸਰਦਾਰ। ਜਦੋਂ ਉਸ ਨੇ ਐਕਟਿੰਗ ਕਰਨੀ ਸ਼ੁਰੂ ਕੀਤੀ ਤਾਂ ਕੋਈ ਜਿਹੜਾ ਸਟੰਟ ਕਰਨ ਵਾਲਾ ਜਦੋਂ ਉਸ ਨੂੰ ਸੀਨ ਕਰਨ ਲਈ ਕਿਹਾ ਤਾਂ ਉਦੋਂ ਉਹਦੇ ਨਾਲ ਜੇ ਜਿਹੜਾ ਜਿਹੜਾ ਇਹ ਹਾਦਸਾ ਵਾਪਰਿਆ ਹੈ, ਤਾਂ ਦੱਸਿਆ ਇਹ ਜਾ ਰਿਹਾ ਕਿ ਉਹਦੇ ਸਿਰ 'ਤੇ ਜਿਹੜੀ ਬਹੁਤ ਜ਼ਿਆਦਾ ਗੰਭੀਰ ਰੂਪ ਦੇ ਨਾਲ ਜਿਹੜੀ ਸੱਟ ਲੱਗੀ ਹੈ, ਤੁਰੰਤ ਹੀ ਗੁਰੂ ਰੰਧਾਵੇ ਨੂੰ ਹੋਸਪਿਟਲ ਦੇ ਵਿੱਚ ਪਹੁੰਚਾਇਆ ਗਿਆ। ਅਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਹੁਣ ਉਹ ਜਿਹੜੇ ਹੋਸਪਿਟਲ ਦੇ ਵਿੱਚ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ ਹੈ ਅਤੇ ਉਹਨੇ ਜਿਹੜੀਆਂ ਆਪਣੀਆਂ ਜਿਹੜੀਆਂ ਫੋਟੋਆਂ ਲੋਕਾਂ ਦੇ ਰਾਹੀਂ ਲੋ ਲੋਕਾਂ ਨੂੰ ਇੰਸਟਾਗ੍ਰਾਮ ਦੇ ਰਾਹੀਂ ਜਿਹੜੀਆਂ ਸ਼ੇਅਰ ਕੀਤੀਆਂ ਨੇ। ਦੁਬਾਰਾ ਤੁਹਾਨੂੰ ਫਿਰ ਦੱਸ ਦਈਏ ਕਿ ਜਿਹੜਾ ਪੰਜਾਬੀ ਸਿੰਗਰ ਆ ਗੁਰੂ ਰੰਧਾਵਾ, ਉਹਦੇ ਸਿਰ 'ਤੇ ਸੱਟ ਲੱਗ ਗਈ ਆ। ਦੱਸਿਆ ਇਹ ਜਾ ਰਿਹਾ ਕਿ ਉਹ ਇੱਕ ਫਿਲਮ ਦੀ ਸ਼ੂਟਿੰਗ ਕਰ ਰਿਹਾ ਸੀ ਜਿਸ ਦਾ ਨਾਮ ਸ਼ੌਂਕੀ ਸਰਦਾਰ ਦੱਸਿਆ ਜਾ ਰਿਹਾ ਹੈ। ਤਾਂ ਉਹਦੇ ਸਿਰ 'ਤੇ ਜਦੋਂ ਸੱਟ ਲੱਗਦੀ ਹੈ ਤਾਂ ਉਸ ਨੂੰ ਹੋਸਪਿਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਉਸਨੇ ਆਪਦੀਆਂ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਇੰਸਟਾਗ੍ਰਾਮ ਦੇ ਥਰੂ ਲੋਕਾਂ ਦੇ ਨਾਲ, ਅਤੇ ਇਸ ਫਿਲਮ ਦੇ ਵਿੱਚ ਜਿਹੜਾ ਬੱਬੂ ਮਾਨ ਆ ਉਹ ਵੀ ਦਿਖਾਇਆ ਜਾਵੇਗਾ। ਤੁਹਾਨੂੰ ਇਸ ਪ੍ਰਤੀ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।